ਫਗਵਾੜਾ ਦੀ ਗ੍ਰੀਨ ਐਵੇਨਿਊ ਪਰਮਾਰ ਕਲੋਨੀ ਦੇ ਵਿੱਚ ਬਣੇ ਨਜਾਇਜ਼ ਨਸ਼ਾ ਛੁਡਾਊ ਕੇਂਦਰ ਨੂੰ ਪੁਲਿਸ ਨੇ ਸਿਵਲ ਹਸਪਤਾਲ ਦੀ ਟੀਮ ਦੇ ਸਹਿਯੋਗ ਨਾਲ ਸੀਲ ਕੀਤਾ ਹੈ ਅਤੇ ਅਠਾਰਾਂ ਵਿਅਕਤੀਆਂ ਨੂੰ ਵੀ ਕਾਬੂ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨਸ਼ੇ ਦੇ ਵਿਰੁੱਧ ਵੱਡੀ ਕਾਰਵਾਈ ਹੈ। ਡੀਐਸਪੀ ਭਾਰਤ ਭੂਸ਼ਣ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗ੍ਰੀਨ ਐਵੇਨਿਊ ਕਲੋਨੀ ਵਿੱਚ ਨਜਾਇਜ਼ ਢੰਗ ਦੇ ਨਾਲ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਹੈ। ਮੌਕੇ ਤੇ ਛਾਪਾਮਾਰੀ ਕਰਕੇ ਪੁਲਿਸ ਨੇ ਉੱਥੇ ਨਸ਼ੇ ਦੀ ਡਰੱਗਸ ਬਰਾਮਦ ਕੀਤੀਆਂ ਹਨ ਅਤੇ ਅਠਾਰਾਂ ਵਿਅਕਤੀਆਂ ਨੂੰ ਮੌਕੇ ਤੇ ਕਾਬੂ ਕੀਤਾ ਹੈ, ਅ, ਜੋ ਮਰੀਜ਼ਾਂ ਦਾ ਨਸ਼ਾ ਵੀ ਛੁਡਾਉਂਦੇ ਸਨ ਅਤੇ ਉਹਨਾਂ ਨਾਲ ਕੁੱਟਮਾਰ ਵੀ ਕਰਦੇ ਸੀ। ਸਾਰੇ ਵਿਅਕਤੀਆਂ ਨੂੰ ਸਿਵਲ ਹਸਪਤਾਲ ਵਿੱਚ ਮੈਡੀਕਲ ਲਈ ਭੇਜਿਆ ਜਾ ਰਿਹਾ ਹੈ ਅਤੇ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕਰ ਦਿੱਤਾ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਜਾਰੀ ਹੈ।
ਰਾਜਦੀਪ ਸਿੰਘ।
ਕਿੱਥੇ ਰਹਿਣ ਵਾਲੇ ਆ?
Banga road, Phagwara, opposite S B I bank.
ਇਹ ਕੀ ਮਾਮਲਾ, ਤੁਹਾਡੇ ਅੱਖ ਤੇ ਸੱਟ ਲੱਗੀ ਜਿਹੜੀ?
ਅਹ ਇਹ ਸਰ ਮੈਂ ਡਿੱਗ ਗਿਆ ਸੀਗਾ, ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਪੁੜੇ ਦੇ ਉੱਤੇ ਡੰਡੇ ਬਹੁਤ ਮਾਰੇ, ਨੀਲ ਪਾਇਆ ਪਿਆ।
ਸਾਰੇ ਬੰਦੇ ਦੀ ਕੁੱਟਮਾਰ ਕਰਦੇ ਆ?
ਸਾਰਿਆਂ ਦੀ ਤਾਂ ਨਹੀਂ ਜੀ ਕਰਦੇ।
ਤੁਹਾਡੀ ਕੁੱਟਮਾਰ ਕੀਤੀ ਇਹਨਾਂ ਨੇ?
ਮੇਰੀ ਹੋਈ ਹੈ, ਇੱਕ ਸ਼ੰਕਰ ਤੋਂ ਆਇਆ ਸੀ ਉਹਦੀ ਹੋਈ ਹੈ।
ਕਾਹਦੇ ਨਾਲ ਕੁੱਟਿਆ ਤੁਹਾਨੂੰ?
ਅਹ ਡੰਡੇ ਨਾਲ, ਬਾਂਸ ਦੇ ਨਾਲ।
ਬਾਂਸ ਡੰਡੇ ਨਾਲ। ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਮੈਨੂੰ ਹਫ਼ਤਾ ਹੀ ਹੋਇਆ ਜੀ ਆਏ ਨੂੰ।
ਦਵਾਈ ਵੀ ਦਿੰਦੇ ਸੀ ਤੇ ਕੁੱਟਦੇ ਵੀ ਸੀ?
ਨਹੀਂ, ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਲ ਕੁ ਤੋਂ, ਹੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ।
ਕਿੰਨੇ ਪੈਸੇ ਤੁਸੀਂ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਘਰਦਿਆਂ ਨੇ?
ਅਮ ਇਹ ਜੀ ਫੈਮਿਲੀ ਨੂੰ ਪਤਾ, ਮੈਨੂੰ ਨਹੀਂ ਪਤਾ।
ਕਿੰਨੇ ਜਣੇ ਰਹਿ ਰਹੇ ਟੋਟਲ ਇੱਥੇ ਸਾਰੇ?
ਟੋਟਲ ਇੱਥੇ ਵੀਹ ਪੱਚੀ ਕੁ ਜਾਣੇ ਹੋਣੇ ਲਗਭਗ।
ਕੋਈ ਨਾਮ ਪਤਾ ਮਾਲਕਾਂ ਦਾ, ਕੌਣ ਹੈ ਇਹਨਾਂ ਦੇ ਜਿਹੜੇ ਚਲਾਉਂਦੇ ਆ?
ਨਹੀਂ, ਇੱਥੇ ਹੀ ਆ ਕੇ ਪਤਾ ਲੱਗਾ, ਇੱਕ ਰਿੰਕੂ ਰਿੰਕੂ ਭਾਜੀ ਆ ਜਾਂ ਬਾਬਾ ਜੀ ਆ।
ਕੁੱਟਮਾਰ ਕੌਣ ਕਰਦੇ ਤੁਹਾਡੀ?
ਫੋਟੋਆਂ ਰਿੰਕੂ ਰਿੰਕੂ ਭਾਜੀ ਨੇ ਕੀਤੀ ਸੀ।
ਜਿਹੜੇ ਚਿੱਟੇ ਕੁੜਤੇ ਪਜਾਮੇ 'ਚ ਬਾਬਾ ਜੀ, ਉਹ ਇੱਥੇ ਦੇ ਹੀ ਆ?
ਅਮ ਇਹ ਨਹੀਂ ਪਤਾ ਮੈਨੂੰ, ਉੱਧਰ ਰਹਿੰਦੇ ਆ ਇੱਥੇ।
ਕਿੰਨੀ ਦੇਰ ਤੋਂ ਸੈਂਟਰ ਚੱਲਦਾ ਹੈ?
ਇਹ ਵੀ ਨਹੀਂ ਪਤਾ ਜੀ, ਮੈਨੂੰ ਤਾਂ ਅੱਠ ਦਿਨ ਹੋਏ, ਉਸ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਸੈਂਟਰਾਂ ਨਾਲ।
ਤੁਹਾਨੂੰ ਘਰ ਦੇ ਨੇ ਇੱਥੇ ਦਾਖਲ ਕਰਾਇਆ?
ਹਾਂਜੀ, ਕਿਉਂਕਿ ਮੇਰੀ ਫੈਮਿਲੀ 'ਚ ਥੋੜ੍ਹੀ ਡਿਸਟਰਬੈਂਸ ਚੱਲ ਰਹੀ ਸੀ, ਤਾਂ ਦਾਰੂ ਪੀ ਕੇ ਝਗੜਾ ਹੋ ਗਿਆ ਸੀ ਫੈਮਿਲੀ।
ਹੋਰਾਂ ਦੀ ਵੀ ਕੁੱਟਮਾਰ ਕਰਦੇ ਆ?
ਇੱਕ ਸ਼ੰਕਰ ਤੋਂ ਆਇਆ ਸੀ ਕੱਲ੍ਹ, ਸਾਰੀ ਰਾਤ ਹੀ ਉਹਦੇ ਵੱਜਦੀ ਰਹੀ।
ਕਿੰਨੇ ਜਾਣੇ ਕੁੱਟਦੇ ਆ ਲਗਾਤਾਰ ਇਹ?
ਇਹ ਜੀ ਅ, ਇਹਨਾਂ ਦਾ ਆਪਣਾ ਜਿੱਦਾਂ ਗਰੁੱਪ ਜੀ ਆ ਵਾ।
ਕਿੰਨੇ ਕੁ ਜਾਣੇ ਟੋਟਲ?
ਦੋ ਚਾਰ ਕੁ ਜਾਣੇ ਹੁੰਦੇ ਹੀ ਆ।
ਨਹੀਂ, ਕਾਰਨ ਕੀ?
ਹਾਂਜੀ।
ਕਾਰਨ ਕੀ ਹੈ, ਕਿਉਂ ਕੁੱਟਦੇ ਆ?
ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਕਿ ਕੱਲ੍ਹ ਹੀ ਸਾਨੂੰ ਰੱਖਿਆ ਜਾਂ ਖਾਣ ਪੀਣ ਨੂੰ ਵਧੀਆ ਦਿੰਦੇ ਰੋਟੀ ਪਾਣੀ।
ਤੁਹਾਨੂੰ ਖਾਣ ਪੀਣ ਨੂੰ ਕੀ ਕੀ ਦਿੰਦੇ ਆ?
ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਆ, ਦਵਾਈ ਨਸ਼ੇ ਛਡਾਉਣ ਵਾਲੀਆਂ ਇੱਥੇ?
ਨਹੀਂ, ਮੈਂ ਜੀ ਕੋਈ ਏਦਾਂ ਨਸ਼ਾ ਕਰਦਾ ਨਹੀਂ, ਮੈਨੂੰ ਨੀਲ ਹਟਾਉਣ ਵਾਸਤੇ ਦਵਾਈ ਦਿੰਦੇ ਸੀ।
ਠੀਕ। ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜਿਹੜੇ ਇੱਕ ਪੁਲਿਸ ਦੇ ਨਾਲ ਤਹਿਸੀਲਦਾਰ ਸਾਹਿਬ ਨਾਲ ਰੇਡ ਕੀਤੀ ਕੋਠੀ 'ਚ?
ਹਾਂਜੀ, ਸਾਨੂੰ ਇਹ ਅ, ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀ ਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ, ਤੇ ਉਹਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ, ਜਿਹਦੇ ਵਿੱਚੋਂ ਅਠਾਰਾਂ ਇੰਡੀਵਿਜੂਅਲਸ ਰਿਕਵਰ ਕੀਤੇ ਨੇ, ਜਿਹੜੇ ਕਿ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਤੇ ਉਹਨਾਂ ਨਾਲ ਟ੍ਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ। ਅਲੋਂਗ ਵਿਦ that ਸਾਨੂੰ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ, ਜੋ ਕਿ ਸੀਲ ਕਰਕੇ ਅ, ਅੱਗੇ ਹਾਇਰ ਅਥਾਰਟੀਜ਼ ਨੂੰ ਦੇ ਦਿੱਤੀਆਂ ਗਈਆਂ ਨੇ।
ਸਰ, ਕੋਈ ਡਰੱਗ ਵਗੈਰਾ ਵੀ ਕੋਈ ਮਿਲੀ ਅੰਦਰ, ਗੋਲੀਆਂ ਡਰੱਗ ਦੀਆਂ ਕੋਈ?
ਮੈਡੀਸਿਨਸ ਮਿਲੀਆਂ ਨੇ, ਕਾਫੀ ਡਰੱਗਸ ਮਿਲੇ ਨੇ, ਉਹ ਸੀਲ ਕਰ ਦਿੱਤੇ ਗਏ ਨੇ।
ਸਰ, ਕਿੰਨੇ ਬੰਦੇ ਟੋਟਲ ਰਿਕਵਰ ਕੀਤੇ ਉਤੋਂ?
ਅ, ਅਠਾਰਾਂ ਔਨ ਲਿਸਟ।
ਜੋ ਦੱਸਿਆ ਗਿਆ ਅਠਾਰਾਂ ਬੰਦੇ ਹੈਗੇ ਨੇ।
ਸਰ, ਇਹਨਾਂ ਨੂੰ ਕਿੱਥੇ ਰੱਖ ਰਹੇ ਹੋਣਾ?
ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਇਆ ਗਿਆ ਨਾ ਐਗਜ਼ਾਮੀਨੇਸ਼ਨ ਤੇ ਉਹਦੇ ਵਾਸਤੇ।
ਠੀਕ ਹੈ ਸਰ।